ਵੈਗੁਰਜੀ ਦਾ ਖਾਲਸਾ ਵੈਗੁਰਜੀ ਦੇ ਫਤੇ ਜੀ ਸਤਸੰਗਤ ਜੀ ਬੇਨਤੀ ਇਹ ਆ ਕਿ ਹਰ ਐਤਵਾਰ ਵਾਲੇ ਦਿਨ ਇੱਥੇ ਅੱਖਾਂ ਚੈੱਕਅਪ ਕੀਤਾ ਜਾਂਦਾ ਫਰੀ ਚੈੱਕਅਪ ਫਰੀ ਚੈੱਕਅਪ ਦਾ ਫਰੀ ਪਰਚੀ ਨਾ ਕੋਈ ਚੈੱਕਅਪ ਦਾ ਪੈਸਾ ਲਿਆ ਜਾਂਦਾ ਨਾ ਕੋਈ ਪਰਚੀ ਦਾ ਪੈਸਾ ਲਿਆ ਜਾਂਦਾ ਅੱਜ ਅਸੀਂ ਇੱਥੇ ਇੱਕ ਲੰਘਾਦ ਲਾਗੇ ਇੱਕ ਕੈਂਪਰ ਰੱਖਿਆ ਆ ਕਿਉਂਕਿ ਗਰਮੀ ਦਾ ਮੌਸਮ ਆ ਆਈ ਫਲੂ ਬਹੁਤ ਹੋ ਰਹੇ ਨੇ ਅੱਖਾਂ ਖਰਾਬ ਹੋ ਰਹੀਆਂ ਨੇ ਤੇ ਅਸੀਂ ਸੰਗਤ ਨੂੰ 2000 ਦੇ ਲਾਗੇ ਦਾਰੂ ਫਰੀ ਬੰਡਲ ਗਏ ਬਿਨਾਂ ਪੈਸੇ ਨੂੰ ਨਿਸ਼ਕਾਮ ਸੇਵਾ ਤੇ ਜੋ ਸੰਗ ਦਾ ਭਲਾ ਹੋ ਸਕੇ ਸੇਵਾ ਖਾਂ ਦੀ ਸਫਾਈ ਵਾਸਤੇ ਆਏ ਨਾ ਨਿੱਕੇ ਇਹ ਛੋਟੇ ਬੱਚੇ 5 ਸਾਲ નીચે ਨਹੀਂ ਪਾ ਸਕਦੇ ਤੇ ਬਣੀ ਅੱਖ ਵਾਲੇ ਨਹੀਂ ਪਾ ਸਕਦੇ ਜਿੰਨੇ ਯੰਗੇ ਨੇ ਉਹ ਸਾਰੇ ਹੀ ਪਾ ਸਕਦੇ ਰੱਖਾਂ ਸਫਾਈ ਵਾਸਤੇ ਤੇ ਸੰਤਾਂ ਦੀ ਚਰਨਾ ਵਿੱਚ ਇਹ ਸੇਵਾ ਜੀ ਜਿੰਨੀ ਕੀਤੀ ਜਾਵੇ ਉਨੀ ਥੋੜੀ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧਨੀ ਜੀ ਪਹਿਲੀ ਗੱਲ ਤੇ ਆ ਵੀ ਮੋਬਾਈਲ ਫੋਨ ਬਹੁਤ ਜ਼ਿਆਦਾ ਬੱਚਾ ਕੋ ਘਰ ਘਰ ਮੋਬਾਈਲ ਫੋਨ ਆ ਜਿਹੜੇ ਬੱਚੇ ਫੋਨ ਤੁਹਾਡੇ ਦੇਖਦੇ ਆ ਤਿੰਨ ਤੋਂ ਪੰਜ ਸੈਕਿੰਡ ਹੋ ਜਾਣਾ ਫੋਨ ਦੇਖਦੇ ਆ ਤਿੰਨ ਤੋਂ ਪੰਜ ਸੈਕਿੰਡ ਤਾਂ ਆਖਰੀ ਪੱਖ ਝਮਕਣੀ ਆ ਫੋਨ ਸਹਾਰੇ ਰੱਖ ਕੇ ਬੱਚਾ ਨਹੀਂ ਸੌਣਾ ਲਾਈਟ ਰੂਮ ਦੀ ਆਫ ਕਰਕੇ ਫੋਨ ਨਹੀਂ ਦੇਖਣਾ ਤਿੰਨ ਟਾਈਮ ਦੋ ਦੋ ਬੋਕ ਅੱਖਾਂ ਨੂੰ ਹਲਕੇ-ਹਲਕੇ ਲਾਉਣੇ ਆ ਪਾਣੀ ਦੇ ਨਮੀ ਆਵੇ ਅੱਖਾਂ ਨੂੰ ਸੋ ਜੂਸ ਗਾਜਰ ਦਾ ਪੀਣਾ ਹਰੀ ਸੋਫ ਬਦਾਮ ਤੇ ਮਿਸ਼ਰੀ ਦਾ ਮਿਸ਼ਨ ਬਣਾ ਕੇ ਪੀਸ ਕੇ ਉਹ ਸ਼ਾਮ ਨੂੰ ਅਗੇ ਚਮਦੇ ਬੱਚੇ ਖਾਇਆ ਕਰਨ ਅੱਖਾਂ ਦੀ ਐਕਸਰਸਾਈਜ਼ ਕਰਾਇਆ ਕਰਨ ਨਿੰਗੇ ਪਰ ਘੁਮਿਆ ਕਰਨ ਕੱਚਾ ਔਲਾ ਖਾ ਸਕਦੇ ਨੇ ਬਹੁਤ ਕੁਝ ਦਾ ਕਰਨ ਵਾਸਤੇ ਸਿਰ ਵਿੱਚ ਤੇ ਤਾੜੀ ਤਲੀਆਂ ਦੇ ਵਿੱਚ ਤੇ ਸਰੋਂ ਦੇ ਮਾਸ ਕਰ ਸਕਦੇ ਨੇ ਬੱਚੇ ਆਪਿਆ ਰੱਖੋ ਬੱਚੇ ਐਨਕ ਲੱਗ ਰਹੀ ਆ ਤੇ ਜੇ ਲੱਖ ਰੁਪਏ ਲੱਗੇ ਅੱਜ ਕੱਲੇ ਰੇਟ ਹੈ ਮਾਰਕੀਟ ਤੇ ਹਸਪੀਟਲ ਵਿੱਚ ਜਾਈਏ ਨਾ ਤੇ ਡਾਕਟਰ ਸਾਹਿਬ ਜਿੰਨੇ ਵੀ ਹਸਪੀਟਲ ਦੇ ਅੱਖਾਂ ਦੇ ਲੇਜ਼ਰ ਵਾਲੇ ਚਸ਼ਮਾ ਉਤਾਰਨ ਦਾ ਜੋ ਰੇਟ ਚੱਲ ਰਿਹਾ ਮਾਰਕੀਟ 'ਚ ਉਹ 1 ਲੱਖ ਰੁਪਏ ਲੱਗੇ ਆ ਤੇ ਸੋ ਇਹ ਨੌਬਤ ਨਾ ਆਵੇ ਚਸ਼ਮੇ ਨਾਲ ਲੱਗਣਾ ਤੇ ਤੁਸੀਂ ਮੇ ਉਤਾਰਨੇ ਪੈਸੇ ਨਾਲ ਲੱਗਣਾ ਸੋ ਆਪਣੇ ਬੱਚੇ ਦਾ ਆਖ ਤਿਆਰ ਰੱਖੋ ਤੁਹਾਡੇ ਤੁਹਾਡੀ ਸਾਰਾ ਜੀਵਨ ਤੁਹਾਡੀ ਸਾਰੀ ਜ਼ਿੰਦਗੀ ਬੱਚੇ ਦੇ ਜੀਵਨ ਤੇ ਡਿਪੈਂਡ ਕਰਦੀ ਆ ਸੋ ਸਰਪੱਤ ਦਾ ਭਲਾ ਹੋਵੇ ਸਿੱਖਦਾ ਕਰ ਮੈਂ ਭਲਾ ਕਰਨਾ ਬਾਣੀ ਚੋਂਦਾ ਨਾ ਕਾਗਾ ਕਰਨ ਘਟੋਲਿਆ ਸਗਲਾ ਖਾਇਆ ਮਾਸ ਇਹ ਦੋ ਜਾਨਾ ਮਸ਼ਹੂਰ ਤੇ ਦੇਖਣ ਕੀ ਆਸੇ ਅੱਖਾਂ ਬੋ ਕੀਮਤੀ ਨਜ਼ਰ ਬੋ ਕੀਮਤੀ ਆ ਸੋ ਰੱਖ ਧਿਆਨ ਰੱਖੋ ਕਿ ਹਰ ਵੇਲੇ ਜੋ ਮੋਟ ਸਕਦੇ ਜਾਂਦੇ ਹੋ ਬਾਈਕ ਤੇ ਤੁਸ਼ਮਾ ਜੂਰ ਲਗਾਓ ਕਿਉਂਕਿ ਰੋਡਾ ਰੋਡ ਬਹੁਤ ਗੰਦੇ ਨੇ ਜਿੱਥੇ ਘੱਟਾ ਮਿੱਟੀ ਬਹੁਤ ਗੰਦਗੀ ਹੁੰਦੀ ਅੱਖਾਂ 'ਚ ਪੈਂਦੀ ਆ ਅੱਖਾਂ ਖਰਾਬ ਹੁੰਦੀਆਂ ਨਾਈਫਲੂ ਹੁੰਦੇ ਨੇ ਸੋ ਇਹ ਬੇਨਤੀ ਪ੍ਰਵਾਨ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ